ਵਾਹਿਗੁਰੂ ਜੀ। ਸਮਾਂ ਹੋਇਆ ਸਵੇਰੇ ਸਾਢੇ ਚਾਰ ਵਜੇ ਦਾ, ਚਾਰ ਹਾੜ ਅਠਾਰਾਂ ਜੂਨ ਬਾਰਾਂ ਵੀਹ ਸੌ ਪੱਚੀ, ਬੁੱਧਵਾਰ ਦਾ ਦਿਨ। ਤੇ ਭਾਈ ਅੱਜ ਸੰਦੀਪ ਤੋਂ ਸਤਿ ਸ੍ਰੀ ਅਕਾਲ ਕਰਨ ਲੱਗਿਆ, ਇਹ ਜਾਣ ਲੱਗਿਆ ਸਿੱਧਾ ਆਪਣੇ ਘਰ ਗੰਗਾ ਨਗਰ। ਤੇ ਚੰਗਾ ਨੌਜਵਾਨਾਂ, ਰਾਜੀ ਖੁਸ਼ੀ ਰੱਖੇ ਪਰਮਾਤਮਾ ਤੈਨੂੰ, ਰੱਬ ਸੁੱਖ ਰੱਖੇ।
ਚੰਗਾ ਬਈ,
ਫੇਰ ਮਿਲਦੇ ਆਂਗੇ ਜਲਦੀ ਕਦੇ ਹਾਂ ਨਵੇਂ ਸਫ਼ਰ 'ਤੇ, ਕੋਈ ਨਾ ਤੁਰਦੇ ਫਿਰਦੇ।
ਹੋਰ ਕਿਤੇ ਨਵੇਂ ਸਫ਼ਰ 'ਤੇ। ਹਾਂ,
ਤੇ ਰਾਜੀ ਖੁਸ਼ੀ ਪਹੁੰਚ। ਤੇ ਆਪਦਾ ਭਾਈ ਇਹ ਝੋਲਾ ਚੱਪਾ ਇਹਨੇ ਚੱਕ ਰੱਖਿਆ ਹੈਗਾ। ਤੇ ਕੱਲ੍ਹ ਇਹਦਾ ਸਾਈਕਲ ਆਪਾਂ ਪਾਰਸਲ ਕਰਾਇਆ ਸੀਗੇ ਇੱਥੇ ਕੈਂਟ ਸਟੇਸ਼ਨ 'ਤੇ, ਪੰਜ ਵਜੇ ਹੁਣ ਇਹਦੀ ਟ੍ਰੇਨ ਹੈਗੀ। ਤੇ ਉਹ ਬਾਈ ਜੀ ਹੋਰੇ ਇੱਥੇ ਗੁਰਦੁਆਰਾ ਸਾਹਿਬ ਦੇ ਬਾਹਰ ਖੜ੍ਹੇ ਸੀ, ਆ ਮੰਜੀ ਸਾਹਿਬ ਗੁਰਦੁਆਰਾ ਸਾਹਮਣੇ। ਤੇ ਇਹ ਕਹਿੰਦੇ ਅਸੀਂ ਉੱਧਰ ਹੀ ਜਾਂਦੇ ਹਾਂ ਤੇ ਭਾਈ ਸੰਦੀਪ ਨੂੰ ਉਤਾਰ ਦਿਆਂਗੇ। ਮੈਂ ਕਿਹਾ ਬੜੀ ਸੋਹਣੀ ਜਿਹੀ ਗੱਲ ਆ। ਤੇ ਇੱਧਰ ਨੂੰ ਸਾਹਮਣੇ ਮੈਂ ਇੱਧਰ ਲੰਘ ਜੂਆਂ ਘਨੌਰ ਰੋਡ ਤੋਂ ਪਟਿਆਲੇ ਵੱਲ ਨੂੰ। ਤੇ ਠੀਕ ਹੈ ਮਿੱਤਰਾ, ਫਿਰ ਅੜੀ ਉਹਦੇ ਕਾਹਨੂੰ
ਸਮਾਂ ਇਜਾਜ਼ਤ ਨਹੀਂ ਦਿੰਦਾ ਨਾ। ਹਾਂ, ਨਹੀਂ ਤਾਂ ਆਪਾਂ, ਹਾਂ, ਨਹੀਂ ਤਾਂ ਫਿਰ ਉੱਥੇ ਹੀ ਪਹੁੰਚਦੇ ਆਪਾਂ ਪਿੰਡ ਨੂੰ ਸਿੱਧਾ।
ਅੜੀ ਅੜੀ ਜੀ ਪਾ ਲਈਏ। ਹਾਂ ਹਾਂ, ਤੇ ਪਹਿਲਾਂ ਤਾਂ ਮੈਨੂੰ ਐਂ ਸੀ ਬਈ ਇਹਨੂੰ ਹੌਲੀ ਹੌਲੀ ਕਰਦੇ ਕਰਾਉਂਦੇ ਵੀ ਪਟਿਆਲੇ ਵਾਲੇ ਪਾਸੇ ਆਪ ਲੈ ਜੂੰਗਾ, ਤੇ ਫਿਰ ਇਹ ਲੇਟ ਹੁੰਦਾ ਸੀ ਨੌਜਵਾਨ।
ਸਮਾਂ ਇਜਾਜ਼ਤ ਨਹੀਂ ਦੇਈ ਜਾਂਦਾ ਹੁਣ, ਨਹੀਂ ਤਾਂ ਫਿਰ ਸੂਰਤੀਆ ਪਿੰਡ ਸਿੱਧਾ ਉੱਧਰ ਨੂੰ ਹੀ।
ਹਾਂਜੀ, ਸਿੱਧਾ ਲੈ ਕੇ ਜਾਂਦੇ ਸਾਈਕਲ ਤੇ।
ਹਾਂਜੀ।
ਹਾਂ ਹਾਂਜੀ ਹਾਂਜੀ ਹਾਂਜੀ, ਪੰਜ ਵਜੇ। ਚਲੋ ਠੀਕ ਆ ਵਾਹਿਗੁਰੂ ਜੀ, ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ ਤੁਹਾਡਾ। ਠੀਕ ਹੈ ਜੀ, ਓਕੇ ਓਕੇ ਓਕੇ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ। ਹਾਂ, ਤੜਕੇ ਦੇ ਸਵਾ ਪੰਜ ਵਜੇ ਦਾ ਸਮਾਂ, ਟਾਵੀਂ ਟਾਵੀਂ ਕਣੀ ਅੱਜ ਵੀ ਲੱਗੀ ਹੋਈ ਆ, ਭੂਰ ਜੀ ਡਿੱਗੀ ਜਾਂਦੀ ਆ। ਤੇ ਆਪਾਂ ਪਟਿਆਲੇ ਜ਼ਿਲ੍ਹੇ 'ਚ ਐਂਟਰ ਹੋ ਗਏ ਮੂੰਹ ਨੇਰੇ। ਆ ਜਾਓ ਆ ਜਾਓ ਮਿੱਤਰੋ, ਖੜ੍ਹ ਜਾਓ, ਇਹ ਵੀ ਮੇਰੇ ਵਰਗੀ ਆ ਵਿਚਾਰੇ ਰਾਹਗੀਰ। ਸਾਢੇ ਪੰਜ ਵਜੇ ਤੋਂ ਟੱਪ ਗਿਆ ਸਮਾਂ ਤੇ ਪੌਣਾ ਘੰਟਾ ਹੋ ਗਿਆ ਸੀ ਮੈਂ ਸਾਈਕਲ ਦਬੱਲੀ ਤੁਰਿਆ ਆਉਂਦਾ ਸੀਗਾ ਘਨੌਰ ਦੇ ਨੇੜੇ, ਤੇ ਮੀਂਹ ਲੈ ਪਿਆ। ਇਹਦੇ ਪਿੱਛੇ ਵੀ ਸੀਗੀਆਂ ਕਣੀਆਂ, ਟਾਵੇਂ ਟਾਵੇਂ ਕਣੀਆਂ ਜਾਂ ਭੂਰ ਜੀ ਚ ਪੈਂਦੀ ਚ ਉਦੋਂ ਉਵੇਂ ਹੀ ਦਬੱਲੀ ਆਇਆ। ਤੇ ਪਿੱਛੋਂ ਸੰਦੀਪ ਦਾ ਹੀ ਫੋਨ ਆਇਆ ਅੰਬਾਲੇ ਤੋਂ, ਕਹਿੰਦਾ ਮੈਂ ਟ੍ਰੇਨ ਬੈਠ ਗਿਆ ਭਾਈ, ਤੇ ਜ਼ਿਆਦੇ ਆ ਤੇਜ਼ ਹੋ ਗਿਆ, ਕਹਿੰਦਾ ਮੀਂਹ ਕਿਤੇ ਖੜ੍ਹ ਜਾ। ਤੇ ਮੈਂ ਵੀ ਕਿਹਾ, ਮੈਂ ਕਿਹਾ ਚੱਲ ਮੈਨੂੰ ਪੌਣਾ ਘੰਟਾ ਹੋ ਗਿਆ ਚੱਲਦੇ ਨੂੰ, ਸਰੀਰ ਨੇ ਪਾਣੀ ਮੰਗਿਆ ਸੀ ਹੁਣ। ਤੇ ਆਹ ਖੁੱਲ੍ਹਾ ਜਿਹਾ ਸ਼ੈੱਡ ਜਿਹਾ ਦੇਖਿਆ, ਇੱਧਰ ਦਰਗਾਹ ਬਣੀ ਹੋਈ ਹੈ ਕੋਈ ਪੀਰ ਬਾਬੇ ਦੀ, ਤੇ ਇੱਥੇ ਲਿਆ ਕੇ ਮੋੜ ਕੇ ਗੱਡੀ ਮੈਂ ਇੱਥੇ ਰੋਕ ਲਈ ਆ। ਤੇ ਪੰਦਰਾਂ ਕੁ ਕਿਲੋਮੀਟਰ ਦੀ ਬਾਟ ਕੱਢਿਆ ਆ ਉੱਥੋਂ, ਤੇ ਪਟਿਆਲੇ ਤੋਂ ਤੀਹ ਬੱਤੀ ਕਿਲੋਮੀਟਰ ਪਿੱਛੇ ਆ। ਬਹੁਤ ਸੋਹਣਾ ਰੋਡ ਆ, ਸਾਫ਼ ਹੈਗਾ, ਸ਼ਾਰਟਕੱਟ ਹੈਗਾ। ਤੇ ਪਰ ਆਹ ਰੁਕਾਵਟ ਪੈ ਗਈ। ਜਿੱਦੇ ਮੈਂ ਘਰੋਂ ਚੱਲਿਆ ਸੀਗਾ ਉੱਦੇ ਵੀ ਮੀਂਹ ਸੀਗਾ, ਤੇ ਜਿੱਦੇ ਹੁਣ ਵਾਪਸ ਆ ਰਹੇ ਹਾਂ ਤੇ ਉੱਦੇ ਵੀ ਜਿਵੇਂ ਕੱਲ੍ਹ ਵਾਲੇ ਵਲੋਗ 'ਚ ਗੱਲ ਕਰੀ ਸੀ ਕਿ ਭਾਈ ਤੁਹਾਡੇ ਵਾਸਤੇ ਮੀਂਹ ਲੈ ਕੇ ਆਉਣ ਆ ਰਹੇ ਹੈਗੇ, ਤੇ ਪਰਮਾਤਮਾ ਨੂੰ ਬੇਨਤੀ ਕਰਾਂਗੇ ਤੇ ਆਪਣਾ ਆਪਣਾ ਪਿੰਡ ਦਾ ਨਾਂ ਤੁਸੀਂ ਕਮੈਂਟ ਕਰਿਓ ਜ਼ਰੂਰ, ਤੇ ਬਾਬੇ ਨੂੰ ਕਵਾਂਗੇ ਭਾਈ ਇੱਥੇ ਇੱਥੇ ਮੀਂਹ ਪਹੁੰਚਾਓ ਤੁਸੀਂ। ਤੇ ਖੈਰ ਝੋਨਾ ਲਾਉਣ ਦੀ ਰੁੱਤ ਆ, ਮੀਂਹ ਦੀ ਲੋੜ ਆ। ਕੈਮਰੇ 'ਤੇ ਕਣੀ ਪੈ ਗਈ, ਠੀਕ ਹੈ, ਤੇ ਸ਼ਰਾਟਾ ਜਿਹਾ ਅੱਗੇ ਨਾਲ ਤਾਂ ਘੱਟ ਗਿਆ। ਬਾਕੀ ਖਿੱਚਦੇ ਹਾਂ ਬਾਟ ਇੱਥੋਂ ਦਵੱਲੀ ਆਇਆ ਹੁਣ ਵੀ ਅੱਗੇ ਦਵਲ ਦਿਆਂਗੇ, ਤੇ ਕੋਸ਼ਿਸ਼ ਇਹ ਹੈ ਕਿ ਮਾਨਸਾ ਤਾਂ ਪਹੁੰਚ ਗਏ ਹੀ ਪਹੁੰਚ ਗਏ, ਤੇ ਜੇ ਅੱਗੇ ਤਣ ਪੱਤਣ ਲੱਗਿਆ ਗਿਆ ਉਦੋਂ ਅੱਗੇ ਤੀਹ ਅੱਗੇ ਤੀਹ ਤੀਹ ਪੈਂਤੀ ਕਿਲੋਮੀਟਰ ਇੱਥੋਂ ਪਿੰਡ ਆ ਮਾਨਸਾ ਤੋਂ, ਤੇ ਜੇ ਮਾੜਾ ਮੋਟਾ ਮੂੰਹ ਹਨੇਰਾ ਹੁੰਦਾ ਹੋਇਆ ਤਾਂ ਉਹਦਾ ਪਿੰਡ ਵੀ ਖਿੱਚਦੇ ਆਂ ਗੱਡੀ, ਤੇ ਬਾਟ ਖੈਰ ਲੰਮੀ ਪੈ ਜੂਗੀ, ਦੋ ਸੌ ਦੇ ਕਰੀਬ ਪੈ ਜੂ। ਮੈਂ ਸੁਨੇਹਾ ਚੱਲਿਆ, ਜੇ ਬਾਹਲੀ ਅੜਚਣ ਨਾ ਲੱਗੀ ਤਾਂ ਬਾਹਲੇ ਵੀ ਵੀਰ ਭਾਈ ਨਾ ਮਿਲੇ ਆਪਾਂ ਨੂੰ, ਦੇਖਣ ਵਾਲੇ ਬਹੁਤ ਸਾਰੇ ਵੀਰਾਂ ਭੈਣਾਂ ਦੇ ਅੱਜ ਵੀ ਮੈਸੇਜ ਦਾ ਸੁਨੇਹੇ ਆਏ ਹੋਏ ਜਾਂ ਫੋਨ ਆ ਰਹੇ ਆ, ਤੇ ਉਹਨਾਂ ਨੂੰ ਮਿਲਦੇ ਹੋਏ ਜਾਵਾਂਗੇ। ਤੇ ਬਾਕੀ ਵੇਖਦੇ ਹਾਂ ਅੱਜ ਦੇ ਦਿਨ ਦਾ ਮਾਹੌਲ ਚਾਲ, ਬਣੇ ਰਹੋ ਐਂਡ ਤੱਕ ਨਾਲ ਨਾਲ। ਫਿਰ ਵੱਧ ਗਿਆ ਕੰਮ। ਤੇ ਸਬਸਕ੍ਰਾਈਬ ਕਰ ਲਿਓ ਬਾਈ ਜਿਨ੍ਹਾਂ ਨੇ ਨਹੀਂ ਕਰਿਆ, ਤੇ ਫੋਲੋ ਵੀ ਲਾਜ਼ਮੀ ਕਰ ਲਿਓ। ਫੇਸਬੁੱਕ 'ਤੇ ਦੇਖ ਰਹੇ ਆ ਜਾਂ ਤਾਂ ਇੰਸਟਾਗ੍ਰਾਮ 'ਤੇ ਵੀ ਇਹੀ ਖਾਤਾ ਆਪਣਾ। ਤੇ ਪਿੰਡਾਂ ਵਾਲੀ ਸਾਫ਼ ਸੁਥਰੀ ਗੱਲਬਾਤ ਕਰਦੇ ਰਹੇ ਨੇ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਦੇਖ ਸਕਦੇ ਹੋ। ਤੇ ਖੈਰ ਦੇਖਦੇ ਹਾਂ ਦਸ ਮਿੰਟ ਇੱਥੇ ਮੀਂਹ ਦਾ ਨਜ਼ਾਰਾ, ਤੇ ਫਿਰ ਰੁੜਦੇ ਹਾਂ ਅੱਗੇ ਨੂੰ। ਮੌਸਮ ਠੰਡਾ ਗਾ, ਤੇ ਇੱਕ ਤਾਂ ਇਹ ਜਿਹੇ ਠੰਡੇ ਮੌਸਮ 'ਚ ਊਂ ਭੁੱਖ ਵੱਧ ਲੱਗਦੀ ਆ। ਉੱਤੋਂ ਚੱਲ ਮੈਂ ਸਾਈਕਲ ਚਲਾਇਆ ਸੀਗਾ ਤੇ ਖੁੱਡਾ ਰੜੀ ਜਾਂਦਾ ਸੀਗਾ, ਤੇ ਫਿਰ ਇਹ ਯਾਦ ਆਇਆ ਕਿ ਰਸਾਂ ਦੇ ਪੈਕਟ ਪਏ ਨੇ, ਇਹ ਰਾਹ 'ਚ ਕਿਸੇ ਵੀਰਾਂ ਨੇ ਦਿੱਤੇ ਸੀ ਸਾਨੂੰ, ਤਿੰਨ ਚਾਰ ਪੈਕਟ ਪਏ ਸੀ, ਦੋ ਕੁ ਮੈਂ ਸੰਦੀਪ ਨੂੰ ਫੜਾ ਤੇ ਮੈਂ ਕਿਹਾ ਚੱਲ ਰਾਹ 'ਚ ਭੁੱਖ ਲੱਗੀ ਤਾਂ ਚੱਬ ਲਾਂਗੇ। ਇਹ ਪਿੰਡਾਂ ਵਾਲਾ ਰਾਹ ਤੇ ਇਸ ਰਾਹ 'ਤੇ ਕੋਈ ਮਤਲਬ ਖਾਣ ਪੀਣ ਵਾਲਾ ਮਾਹੌਲ ਜ਼ਿਆਦਾ ਸ਼ਾਇਦ ਹੀ ਹੋਵੇ ਅੱਗੇ, ਜੇ ਜਿੱਤੇ ਚਾਹ ਪਾਣੀ ਨੂੰ ਜੀਅ ਕਰੇ ਤਾਂ ਕਿਸੇ ਗੁਰੂ ਘਰ ਰੁਕ ਜਾਂਗੇ, ਤੇ ਨਹੀਂ ਫਿਰ ਆਪਦੀ ਗੱਡੀ ਖਿੱਚੀ ਤੁਰੇ ਜਾਵਾਂਗੇ। ਤੇ ਹੁਣ ਖੜ੍ਹੇ ਖੜ੍ਹੇ ਇੱਥੇ ਚੱਲ ਮੀਂਹ ਪਈ ਜਾਂਦਾ, ਮੈਂ ਕਿਹਾ ਰਸ ਹੀ ਧੇੜ ਲੈਂਦੇ, ਇਹ ਵੀ ਬਹੁਤ ਸਵਾਦ ਲੱਗੀ ਜਾਂਦੇ ਸੁੱਕੇ ਜੇ।
ਸੱਤ ਵਜੇ ਦਾ ਸਮਾਂ ਹੋ ਗਿਆ ਤੇ ਲਗਭਗ ਮੈਨੂੰ ਡੇਢ ਘੰਟਾ ਹੋ ਗਿਆ ਇੱਥੇ ਰੁਕੇ ਹੋਏ ਨੂੰ, ਤੇ ਖਾਸੀ ਚੁੱਟੀ ਇਹ ਲਾ ਗਿਆ ਮੀਂਹ। ਤੇ ਆ ਸੁੱਕੇ ਵਾਹਣਾਂ ਚ ਇੰਨਾ ਨਕਾ ਪਾਣੀ ਜਾ ਕਿਤੇ ਕਿਤੇ ਖਾਲੀਆਂ ਜਿਹੀਆਂ 'ਚ ਦਿਖਾਈ ਦੇ ਰਿਹਾ। ਘਨੌਰ ਪਿੰਡ ਦੇ ਨੇੜੇ ਤੇ ਨੌਜਵਾਨ ਮਾਰਦਾ ਹੋਇਆ ਪੈਡਲ ਤੇ ਵੱਢਦਾ ਹੋਇਆ ਬਾਟ ਪਟਿਆਲੇ ਵੱਲ ਨੂੰ, ਪਟਿਆਲਾ ਮਾਨਸਾ ਸਿੱਧਾ ਪਿੰਡ ਸੂਰਤੀਆ। ਮੀਂਹ ਤੋਂ ਬਾਅਦ ਇੱਕ ਗੱਲ ਹੋਈ ਕਿ ਹਵਾ ਰੁਕ ਗਈ। ਹਵਾ ਪਹਿਲਾਂ ਮੈਨੂੰ ਬਹੁਤ ਤੰਗ ਕਰੀ ਜਾਂਦੀ ਸੀ, ਟੇਢੀ ਜੀ ਸੀ, ਧੱਕੇ ਮਾਰਦੀ ਸੀ, ਤੇ ਹੁਣ ਸ਼ਾਂਤੀ ਆ। ਸਾਈਕਲ ਵਧੀਆ ਚੱਲ ਰਿਹਾ, ਪਰ ਮੈਂ ਥੋੜ੍ਹਾ ਹੌਲੀ ਚਲਾ ਰਿਹਾ। ਪਿਛਲਾ ਟਾਇਰ ਛਿੱਟੇ ਮਾਰਦਾ, ਫਿਰ ਸਾਰਾ ਝੱਗਾ ਭਰ ਦਿੰਦਾ ਪਿੱਛੋਂ ਛਿੱਟਿਆਂ ਨਾਲ। ਮੀਂਹ ਨਹੀਂ ਰੁਕਿਆ ਬਈ, ਮੀਂਹ ਰੁਕਣ ਦਾ ਇੰਤਜ਼ਾਰ ਕਰਦੇ ਕਰਦੇ ਉੱਥੇ ਡੇਢ ਦੋ ਘੰਟੇ ਖੜ੍ਹ ਕੇ ਤੇ ਆਪਾਂ ਹੀ ਗੱਡੀ ਖਿੱਚ ਲਈ, ਆਪਣਾ ਫੋਨ ਪਾ ਲਿਆ ਬੈਗ 'ਚ। ਤੇ ਇੱਥੇ ਖੜਾ ਕੋਈ ਬਈ ਇੱਕ ਦੋ ਮਿੱਤਰ ਇੱਧਰੋਂ ਬਹਾਦਰਗੜ੍ਹ ਤੋਂ ਬਾਈ ਫੋਨ ਕਰੀ ਜਾਂਦੇ ਸੀਗੇ। ਇਹ ਬਈ ਘਨੌਰ ਆ, ਘਨੌਰ ਘਨੌਰ ਖੜੇ ਆ। ਤੇ ਹੁਣ ਸੁੱਖ ਨਾਲ ਆਪਾਂ ਪਟਿਆਲਾ ਟੱਪ ਜਾਂਦੇ ਤੇ ਇਸ ਸਮੇਂ ਤੱਕ, ਤੇ ਫਿਰ ਮੀਂਹ ਕਰਕੇ ਵਾਹਵਾ ਖੜਨਾ ਪਿਆ। ਤੇ ਇਹ ਬਾਈ ਮੈਨੂੰ ਇੱਥੇ ਅਚਾਨਕ ਮਿਲੇ ਹੈਗੇ, ਆਪਣੇ ਚੈਨਲ ਨਾਲ ਜੁੜੇ ਹੋਏ ਆ। ਕੀ ਹਾਲ ਆ ਹਨੀ ਬਾਈ? ਹਨੀ ਦੱਸਿਆ ਇਹਨਾਂ ਨਾਂ ਤੁਹਾਡਾ, ਪਟਿਆਲੇ ਤੋਂ?
ਹਾਂਜੀ, ਪਟਿਆਲੇ ਤੋਂ ਲੋਕਲ ਹੀ ਆ ਵੀਰੇ, ਪਟਿਆਲੇ ਤੋਂ।
ਠੀਕ ਹੈ ਬਾਈ, ਅੱਛਾ ਲੋਕਲ, ਠੀਕ ਹੈ ਬਾਈ।
ਹਾਂਜੀ।
ਤਾਂ ਵਧੀਆ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ। ਤੇ ਬਾਈ ਵੀ ਇੱਥੋਂ ਗੱਡੀ ਲੈ ਕੇ ਲੰਘ ਰਹੇ ਸੀਗੇ ਤੇ ਮੈਨੂੰ ਦੇਖ ਕੇ ਆ ਕੇ, ਹਾਂਜੀ
ਹਾਂ, ਇਹ ਮਾਂ ਰੋਕ ਲਏ। ਹਾਂ, ਗੱਡੀ ਦੇਖ ਕੇ ਰੋਕ ਲਈ, ਮੈਂ ਵੀਰੇ ਬਰਾੜ ਦਾ ਹੀ ਲੱਗਦਾ।
ਹਾਂ, ਇੱਧਰ ਬਾਈ ਨੇ ਗੱਡੀ ਰੋਕ ਲਈ। ਮੈਂ ਵੀ ਬਾਈ ਫੋਨ ਆਈ ਜਾਂਦੇ ਸੀ, ਉਹ ਬਾਈਆਂ ਦਾ ਫੋਨ ਦੇਖਣ ਹੀ ਖੜ ਗਿਆ, ਮੈਂ ਫੋਨ ਕੱਢ ਲਈ, ਮੈਂ ਕਿਹਾ ਫਿਰ ਕਹੂ ਬਾਈ ਉਹ ਕੋਲ ਦੀ ਟੱਪ ਗਿਆ।
ਨਾ ਨਾ ਨਾ।
ਤੇ ਚਲੋ ਬਾਈ, ਵਧੀਆ ਲੱਗਿਆ ਗੱਲਾਂ ਬਾਤਾਂ ਕਰਕੇ, ਫਿਰ ਮਿਲਦੇ ਹਾਂ ਕਦੇ।
ਠੀਕ ਆ ਵੀਰੇ।
ਠੀਕ ਹੈ ਭਰਾ।
ਠੀਕ।
ਤੇ ਤੋਂ ਘਨੌਰ ਤੋਂ ਆ ਖੱਬੇ ਹੋ ਗਿਆ ਪੁਲ, ਨਹਿਰ ਟੱਪ ਕੇ ਆਪਾਂ ਉੱਥੋਂ ਥੋੜਾ ਸੱਜੇ ਹੋ ਕੇ ਤੇ ਪਟਿਆਲੇ ਵਾਲੇ ਹੀ ਸੜਕ ਚੜ ਜਾਂਦੇ ਫਿਰ ਸਿੱਧਾ ਦੁਬਾਰੇ।
ਵੇਲਾ ਇਸ ਵਕਤ ਦਸ ਵਜੇ ਦਾ ਹੋ ਗਿਆ ਬਾਈ, ਤੇ ਪਟਿਆਲੇ ਤੋਂ ਪਹਿਲਾਂ ਬਾਈਪਾਸ ਇੱਧਰ ਆਪਣਾ ਭਵਾਨੀਗੜ੍ਹ ਵਾਲੇ ਦੇ ਇੱਥੇ ਖੜ੍ਹੇ ਆਂਗੇ। ਤੇ ਬਾਈ ਕੀ ਨਾਂ ਦੱਸਿਆ ਜੀ ਤੁਸੀਂ?
ਗੁਰਪ੍ਰੀਤ ਸਿੰਘ ਆ ਵੀਰੇ।
ਗੁਰਪ੍ਰੀਤ ਸਿੰਘ। ਤੇ ਬਾਈ ਆਪਾਂ ਨੂੰ ਮਿਲੇ ਨੇ ਅਗਲੇ ਪਿੰਡ ਆ, ਮੈਂ ਪਿੱਛੋਂ ਹੀ ਆਉਂਦਾ ਹੋਇਆ ਉੱਥੋਂ ਪੁਲ ਕੋਲੋਂ ਸਟੋਰੀ ਪਾ ਕੇ ਆਇਆ ਸੀ ਬਾਈ, ਸਟੋਰੀ ਦੇਖ ਕੇ ਭੱਜਿਆ ਏ ਆਪਣਾ ਆਹ ਕੱਚੀ ਲੱਸੀ, ਉਹ ਕੀ ਕਹਿੰਦੇ ਹੁੰਦੇ ਸ਼ਿਕੰਜਵੀ ਜੀ, ਆ ਸ਼ਕੈਸ਼ ਦੁੱਧ ਪਾ ਕੇ ਤੇ ਉਹ ਲੈ ਕੇ ਆਏ।
ਸਕੈਸ ਦੁੱਧ
ਤੇ ਧੰਨਵਾਦ ਬਾਈ ਤੁਹਾਡਾ ਇੰਨੇ ਮੋਹ ਪਿਆਰ ਵਾਸਤੇ। ਕਿਹੜਾ ਪਿੰਡ ਤੁਹਾਡਾ?
ਆਪਣਾ ਚੂਹੜਪੁਰ ਕਲਾਂ ਜੀ, ਭਵਾਨੀਗੜ੍ਹ ਰੋਡ ਤੇ।
ਠੀਕ ਹੈ, ਇੱਥੋਂ ਕਿੰਨਾ ਕੁ ਅੱਗੇ ਆ?
ਇੱਥੋਂ ਪੰਦਰਾਂ ਵੀਹ ਕਿਲੋਮੀਟਰ ਹੋਊਗਾ।
ਅੱਛਾ ਅੱਛਾ, ਤੁਸੀਂ ਪਿੱਛੇ ਨੂੰ ਆ ਗਏ, ਇੱਧਰ ਨੂੰ ਮੈਨੂੰ ਲੱਭਦੇ ਐ।
ਮੈਂ ਸਟੇਟਸ ਸਟੇਟਸ ਦੇਖਦਾ ਆ ਗਿਆ ਬਾਈ, ਮੈਂ ਦੇਖਦਾ ਹੀ ਆ ਰਿਹਾ ਸੀ ਨਾਲ ਵੀ ਬਾਈ ਕਿੱਥੇ ਕਿਤੇ ਮਿਲ ਜੇ।
ਹਾਂ ਹਾਂਜੀ ਜੀ।
ਮੈਨੂੰ ਐ ਸੀ ਲੰਘ ਨਾ ਜਾਵੇ ਬਾਈ, ਮੈਂ ਕਿਹਾ ਚੱਲ ਮਿਲਣਾ ਜ਼ਰੂਰ ਆ, ਕਿਉਰਿਓਸਿਟੀ ਹੁੰਦੀ ਇੱਕ ਵਾਰ।
ਨਹੀਂ ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਫੋਨ ਲਾਉਂਦੇ ਜਾਂ ਮੈਸੇਜ ਤਾਂ ਮੈਂ ਤੁਹਾਡੇ ਦੇਖੀ ਜਾਂਦਾ ਸਾਰੇ। ਇੱਥੇ ਦੋ ਮੁੰਡੇ ਬੈਠੇ ਸੀ, ਉਹਨਾਂ ਨਾਲ ਮੈਂ ਗੱਲੀ ਲੱਗ ਗਿਆ ਵੀਰੇ, ਤੇ ਤਾਂ ਕਰਕੇ ਮੈਨੂੰ ਇੱਥੇ ਅੱਧੇ ਘੰਟੇ ਤੋਂ ਵੱਧ ਹੋ ਗਿਆ।
ਅੱਛਾ ਅੱਛਾ,
ਤੇ ਧੰਨਵਾਦ ਵੀਰੇ ਆਓ ਭਗਤ ਕਰਨ ਵਾਸਤੇ।
ਧੰਨਵਾਦ ਬਾਈ ਤੁਹਾਡਾ ਵੀਰੇ, ਸਾਨੂੰ ਸਾਰਾ ਤੁਸੀਂ ਯਾਤਰਾ ਦਿਖਾਈ ਹੇਮਕੁੰਟ ਸਾਹਿਬ ਦੀ। ਅਸੀਂ ਤਾਂ ਆਪ ਤੁਹਾਨੂੰ ਦੇਖ ਦੇਖ ਕੇ ਸਿੱਖ ਰਹੇ ਹਾਂ। ਬਾਕੀ ਸਾਡੇ ਤੋਂ ਜ਼ਿਆਦਾ ਹੁੰਦਾ ਨਹੀਂ, ਜਦੋਂ ਪਰਮਾਤਮਾ ਨੇ ਬੁਲਾਇਆ ਜ਼ਰੂਰ ਜਾਵਾਂਗੇ।
ਹਾਂਜੀ ਹਾਂਜੀ ਹਾਂਜੀ, ਜ਼ਰੂਰ, ਬਾਬਾ ਮਿਹਰ ਕਰੇ ਤੇ ਛੇਤੀ ਤੁਸੀਂ ਹੇਮਕੁੰਟ ਸਾਹਿਬ ਦਰਸ਼ਨ ਕਰਕੇ ਆਓ।
ਤੁਹਾਡੇ ਜ਼ਰੀਏ ਅਸੀਂ ਘੁੰਮ ਲੈਂਦੇ ਹਾਂ ਵੀਰੇ।
ਤੇ ਵਧੀਆ ਲੱਗਿਆ ਵੀਰੇ ਗੱਲਾਂ ਬਾਤਾਂ ਕਰਕੇ, ਤੇ ਰੱਬ ਸੁੱਖ ਰੱਖੇ, ਫੇਰ ਮਿਲਦੇ ਹਾਂ ਕਦੇ।
ਬਹੁਤ ਬਹੁਤ ਧੰਨਵਾਦ। ਜ਼ਰੂਰ ਵੀਰੇ, ਜ਼ਰੂਰ।
ਠੀਕ ਹੈ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤਿੰਨ ਚਾਰ ਦਿਨਾਂ ਬਾਅਦ ਭਵਾਨੀਗੜ੍ਹ ਦੇ ਲਵੇ ਆ ਕੇ ਅੱਜ ਧੁੱਪ ਦੇਖੀ ਆ, ਤੇ ਕਈ ਦਿਨ ਹੋ ਗਏ ਸੀ ਜਾਦੂ ਹੋਰਾਂ ਨੂੰ ਧੁੱਪ ਹੀ ਨਹੀਂ ਲੱਗੀ ਸੀਗੀ, ਤੇ ਅੱਜ ਭਾਈ ਸਾਹਿਬ ਉਰੇ ਆਏ ਖੜੇ ਨੇਗੇ। ਬਸ ਹੁਣੇ ਹੁਣੇ ਦਸਤਕ ਦਿੱਤੀ ਇਹਨਾਂ ਨੇ, ਪੰਜ ਕੁ ਮਿੰਟ ਹੋਏ ਆ ਧੁੱਪ ਨਿਕਲੀ ਨੂੰ। ਇਹ ਤੋਂ ਪਹਿਲਾਂ ਪਿੱਛੇ ਮੌਸਮ ਐਨ ਇੱਕ ਨੰਬਰ ਸੀ, ਨਜ਼ਾਰੇਦਾਰ ਕਣੀਆਂ ਵਾਲਾ ਮਾਹੌਲ। ਸੰਗਰੂਰ ਅੜਤਾਲੀ, ਬਠਿੰਡਾ ਇੱਕ ਸੌ ਸੰਤਾਲੀ, ਫਾਜ਼ਿਲਕਾ ਦੋ ਸੌ ਪਚੱਤਰ, ਨੈਸ਼ਨਲ ਹਾਈਵੇ ਸੱਤ। ਤੇ ਆਪਾਂ ਅੱਜ ਪਹੁੰਚਣਾ ਮਾਨਸਾ। ਮਾਨਸਾ ਇੱਥੋਂ ਇੱਕ ਸੌ ਦੋ ਕਿਲੋਮੀਟਰ ਆ, ਤੇ ਪੈਂਹਠ ਸੱਤਰ ਕਿਲੋਮੀਟਰ ਦਾ ਪੈਂਡਾ ਅੱਜ ਆਪਾਂ ਕੱਢ ਲਿਆ ਸਾਢੇ ਕੁ ਦਸ ਵਜੇ ਨੂੰ। ਤੇ ਜੇ ਮੀਂਹ ਨਾ ਆਉਂਦਾ, ਚੱਲ ਖੈਰ ਉਹ ਵੀ ਕੁਦਰਤ ਆ, ਸੋਹਣਾ ਵਾ ਉੱਥੇ ਵਧੀਆ, ਮੈਨੂੰ ਨਜ਼ਾਰਾ ਲਿਆ ਮੀਂਹ ਦਾ ਖੜ ਕੇ। ਤੇ ਬਈ ਫੇਰ ਬਾਟ ਹੁਣ ਮੇਰੀ ਉਹੀ ਹੋਰ ਨਿਬੜ ਜਾਣੀ ਸੀ ਕੋਈ ਤੀਹ ਚਾਲੀ ਕਿਲੋਮੀਟਰ ਦੀ। ਤੇ ਮਾਨਸਾ ਪਹੁੰਚੂ ਇੱਥੇ, ਤੇ ਮਾਨਸਾ ਤੋਂ ਅੱਗੇ ਮੇਰਾ ਪਿੰਡ ਮੂਸੇ ਵਿੱਚ ਦੀ ਜਾਣੇ ਸਿੱਧਾ ਪੈਂਤੀ ਕਿਲੋਮੀਟਰ ਆ ਸੂਰਤੀਆ। ਆ ਬਾਈ ਗੁਰਜੰਟ ਸਿੰਘ ਆ, ਤੇ ਪਿੱਛੋਂ ਪਟਿਆਲੇ ਤੋਂ ਆਏ ਨੇਗੇ ਚੱਲ ਕੇ, ਤੇ ਕਹਿੰਦੇ ਬਾਈ ਤੈਨੂੰ ਮਿਲਣਾ ਹੀ ਮਿਲਣਾਗਾ, ਤੇ ਗੱਡੀ ਦੇ ਮਗਰ ਇੱਥੇ ਮਿਲਣ ਆਏ, ਤੇ ਇਹਨਾਂ ਨਾਲ ਗੱਲਾਂ ਬਾਤਾਂ ਕਰੀ ਜਾਂਦੇ ਸੀ ਥੋੜ੍ਹੇ ਸਮੇਂ ਤੋਂ। ਤੇ ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਪਹਿਲਾਂ ਤੁਹਾਡਾ ਧੰਨਵਾਦ, ਤੁਸੀਂ ਪੰਦਰਾਂ ਵੀਹ ਕਿਲੋਮੀਟਰ ਅੱਗੇ ਚੱਲ ਕੇ ਸਪੈਸ਼ਲ ਮੈਨੂੰ ਮਿਲਣਾ ਇਹ।
ਨਹੀਂ ਨਹੀਂ, ਬਾਈ ਨੂੰ ਜ਼ਰੂਰ ਮਿਲਣਾ ਸੀਗਾ। ਸਾਡੀ ਬਹੁਤ ਇੱਛਾ ਸੀ, ਜਦ ਤੋਂ ਬਾਈ ਰਿਸ਼ੀਕੇਸ਼ ਤੋਂ ਚੱਲਿਆ ਗਾ ਉਦੋਂ ਤੋਂ ਹੀ ਬਲੌਗ ਦੇ ਵਿੱਚ ਜੁੜੇ ਹੋਏ ਸੀਗੇ। ਬਹੁਤ ਇੱਛਾ ਸੀ ਬਾਈ ਨਾਲ ਮਿਲਣ ਦੀ, ਤੇ ਅੱਜ ਬਾਈ ਨੂੰ ਫਿਰ ਸਵੇਰੇ ਬਲੌਗ ਦੇਖ ਕੇ ਕਾਲ ਕਰੀ, ਬਾਈ ਕਹਿੰਦਾ ਮੈਂ ਪਟਿਆਲਾ ਲੰਘ ਚੱਲਿਆ। ਮਾਂ ਵੀਰੇ ਜਿੱਥੇ ਵੀ ਆ ਬਸ ਰੁਕ ਜਾ, ਅਸੀਂ ਆ ਗਏ ਤੇਰੇ ਕੋਲੇ। ਬੱਚਿਆਂ ਦੀ ਬਹੁਤ ਇੱਛਾ ਸੀਗੀ ਮਿਲਣ ਦੀ ਬਾਈ ਨੂੰ, ਤੇ ਚਾਹਨਾ ਸੀਗੀ ਕਿ ਬਾਈ ਬਹੁਤ ਵਧੀਆ ਉਪਰਾਲਾ ਕਰ ਰਿਹਾ। ਬਾਕੀ ਹੋਰ ਵੀ ਵੀਰ ਭਾਈ ਬਹੁਤ ਦੇਖ ਕੇ ਵੀਡੀਓ ਬਾਈ ਦੀ ਉਧਰ ਨੂੰ ਉੱਤਰਾਖੰਡ ਨੂੰ, ਹਿਮਾਚਲ ਨੂੰ ਚੱਲੇ ਨੇ ਵੀ ਅਸੀਂ ਵੀ ਯਾਤਰਾ ਕਰੀਏ। ਤਾਂ ਬਹੁਤ ਬਹੁਤ ਧੰਨਵਾਦ ਬਾਈ ਦਾ ਕਿ ਬਾਈ ਨੇ ਸਾਨੂੰ ਮਿਲਿਆ, ਟਾਈਮ ਦਿੱਤਾ। ਬਹੁਤ ਬਹੁਤ ਧੰਨਵਾਦ ਵੀਰੇ ਦਾ। ਸਤਿ ਸ੍ਰੀ ਅਕਾਲ।
ਧੰਨਵਾਦ ਬਾਈ ਤੁਹਾਡਾ ਵੀ। ਤੁਹਾਡਾ ਕੀ ਨਾਂ?
ਮੇਰਾ ਨਾਮ ਹੈਗਾ ਤਰੁਣ ਸਿੰਘ।
ਤਰੁਣ ਸਿੰਘ।
ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਪਲੱਸ ਟੂ ਕਲੀਅਰ ਕੀਤੀ ਹੈ ਹੁਣ।
ਠੀਕ ਹੈ, ਚੜ੍ਹਦੀ ਕਲਾ 'ਚ?
ਹਾਂਜੀ। ਚੜ੍ਹਦੀ ਕਲਾ 'ਚ।
ਠੀਕ ਹੈ ਜੀ, ਹਾਂਜੀ ਹਾਂਜੀ, ਮਿਹਰਬਾਨੀ ਜੀ।
ਰੋਜ਼ ਵਲੋਗ ਦੇਖੀਦੇ ਐਨ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਦਿਲਪ੍ਰੀਤ ਸਿੰਘ ਜੀ।
ਗੁਰਪ੍ਰੀਤ? ਦਿਲ ਦਿਲਪ੍ਰੀਤ ਸਿੰਘ, ਠੀਕ ਹੈ।
ਦਿਲਪ੍ਰੀਤ ਸਿੰਘ ਹੈ, ਦਿਲਪ੍ਰੀਤ ਸਿੰਘ। ਹਾਂ ਜੀ।
ਦਿਲਪ੍ਰੀਤ ਵੀ ਪੜ੍ਹਦਾ
ਹਾਂ ਜੀ, ਮੈਂ ਟੈਂਥ ਕਰ ਰਿਹਾ ਜੀ।
ਟੈਂਥ?
ਹਾਂ ਜੀ।
ਚੱਲ ਵਧੀਆ, ਚੜ੍ਹਦੀ ਕਲਾ 'ਚ ਮਾਹੌਲ?
ਚੜ੍ਹਦੀ ਕਲਾ ਜੀ, ਐਨ ਚੜ੍ਹਦੀ ਕਲਾ।
ਠੀਕ ਹੈ, ਚੜ੍ਹਦੀ ਕਲਾ 'ਚ ਰੱਖੇ ਬਾਬਾ ਬਾਈ। ਤੇ ਧੰਨਵਾਦ ਬਾਈ ਤੁਹਾਡਾ। ਤੇ ਹੋਰ ਵੀ ਪਟਿਆਲੇ ਤੋਂ ਬਾਈ ਬਹੁਤ ਸਾਰੇ ਫੋਨ ਮੈਸੇਜ ਆਈ ਜਾਂਦੇ ਹੈਗੇ, ਕਿਉਂਕਿ ਮੈਂ ਕਿਹਾ ਸੀ ਬਾਈ ਪਟਿਆਲੇ ਆਉਂਗਾ ਹਨਾ, ਜਦੋਂ ਫਿਰ ਮੈਂ ਦੇਖਿਆ, ਮੈਂ ਕਿਹਾ ਜਦੋਂ ਆਪਣਾ ਬਾਈਪਾਸ ਜਾਂਦਾ ਹੈਗਾ ਭਵਾਨੀਗੜ੍ਹ ਨੂੰ, ਫਿਰ ਮੈਂ ਪਟਿਆਲੇ 'ਚ ਤਾਂ ਬਾਹਲਾ ਟਾਈਮ ਲੱਗੂਗਾ, ਤੇ ਫਿਰ ਮੇਰਾ ਪੈਂਡਾ ਲੰਮਾ ਸੀ ਬਾਈ ਮਾਨਸਾ ਤੱਕ, ਹੁਣ ਮੈਂ ਨਿਬੇੜਨਾ ਪੈਂਡਾ, ਤਾਂ ਫਿਰ ਮੈਂ ਇੱਧਰੋਂ ਬਾਈਪਾਸ ਪੈ ਆ ਗਿਆ। ਤੇ ਮਾਫੀ ਚਾਹੁੰਦੇ ਹਾਂ ਬਾਕੀ ਪਟਿਆਲੇ ਵਾਲੇ ਵੀਰਾਂ ਤੋਂ ਬਾਈ। ਤੇ ਬਹੁਤ ਸਾਰੇ ਵੀਰ ਅੱਗੇ ਰੋਡ 'ਤੇ ਆ ਕੇ ਮਿਲ ਵੀ ਗਏ, ਤੇ ਬਾਕੀ ਜਿਹੜੇ ਰਹਿ ਗਏ ਕਦੇ ਫੇਰ ਸਹੀ ਬਾਈ, ਉਹਨਾਂ ਨੂੰ ਪਟਿਆਲੇ ਕਦੇ ਆਏ ਮਿਲਾਂਗੇ ਜ਼ਰੂਰ।
ਜ਼ਰੂਰ ਜ਼ਰੂਰ ਵੀਰ, ਅਸੀਂ ਹੋਰ ਵੀ ਚਾਹੁੰਦੇ ਹਾਂ ਕਿ ਵੀਰ ਹੁਣ ਦੁਬਾਰਾ ਜਦੋਂ ਆਉਂਦਾ ਪਟਿਆਲੇ ਸਪੈਸ਼ਲ ਆ ਬਾਈ, ਕੋਈ ਵੀ ਕੰਮ ਆਉਂਦਾ ਤਾਂ ਸਾਨੂੰ ਮਿਲ ਕੇ ਜ਼ਰੂਰ ਜਾਵੇ, ਤਾਂ ਕਿ ਬਾਈ ਦਾ ਸਨਮਾਨ ਵੀ ਕਰ ਸਕੀਏ।
ਤੇ ਬਹੁਤ ਆ ਬਾਈ, ਧੰਨਵਾਦ ਤੁਹਾਡਾ ਇੰਨੇ ਪਿਆਰ ਸਤਿਕਾਰ ਵਾਸਤੇ। ਤੇ ਆ ਬਾਈ ਹੋਰੇ ਕੇਲੇ ਦੇ ਉਹ ਚੱਕੀ ਫਿਰਦੇ ਆ ਠੰਡੇ ਠੁੰਡੇ ਹੋਰੇ। ਤੇ ਧੰਨਵਾਦ ਬਾਈ, ਵਧੀਆ ਲੱਗਿਆ ਗੱਲਬਾਤ ਕਰਕੇ, ਫੇਰ ਮਿਲਦੇ ਆ ਕਦੇ। ਠੀਕ ਹੈ ਬਾਈ। ਵਾਹਿਗੁਰੂ ਵਾਹਿਗੁਰੂ ਜੀ। ਬਾਰਾਂ ਵੱਜ ਕੇ ਸੱਤ ਮਿੰਟਾਂ ਦਾ ਸਮਾਂ ਤੇ ਆ ਦੋ ਮਿੱਤਰ ਜਿਹੜੇ ਖੜੇ ਹੈਗੇ ਸਕਰੀਨ 'ਚ ਦੇਖੀ ਜਾਂਦੇ ਆ, ਤੇ ਸੰਗਤਪੁਰ ਛੰਨਾ ਤੋਂ, ਸੰਗਤਪੁਰ ਛੰਨਾ ਹੀ ਆ ਬਾਈ। ਤੇ ਆਪਾਂ ਭਵਾਨੀਗੜ੍ਹ ਤੋਂ ਪੰਦਰਾਂ ਕਿਲੋਮੀਟਰ ਪਿੱਛੇ ਖੜੇ ਆ, ਤੇ ਬਾਈ ਲਗਭਗ ਭਵਾਨੀਗੜ੍ਹ ਦੇ ਕੋਲੋਂ ਹੀ ਆਏ ਨੇਗੇ। ਤੇ ਵਾਹਵਾ ਟਾਈਮ ਦੇ ਬਾਈ ਟੈਲੀਫੋਨ ਕਰੀ ਜਾਂਦੇ ਸੀ, ਕੱਲ੍ਹ ਵੀ ਬਾਈ ਨੇ ਫੋਨ ਕਰਿਆ ਸੀਗਾ, ਤੇ ਇਹ ਕਹਿੰਦੇ ਫਿਰ ਅਸੀਂ ਤਾਂ ਅੱਗੇ ਹੀ ਆ ਜਾਂਦੇ ਹਾਂ ਬਾਈ, ਮਿਲਣ ਦੀ ਕਾਹਲ ਹੋ ਰਹੀ ਹੈ ਕਹਿੰਦੇ। ਤੇ ਮੈਂ ਕਿਹਾ ਹੋਰਾਂ ਨੂੰ ਆ ਜਾਓ ਫਿਰ ਬਾਈ। ਤੇ ਖੜਦੇ ਖੜਾਉਂਦੇ ਅੱਜ ਆਈ ਜਾਂਦੇ ਆ, ਸੋ ਮਿੱਤਰਾਂ ਨਾਲ ਸੋਹਣੀਆਂ ਗੱਲਾਂ ਬਾਤਾਂ ਹੋਈ ਜਾਂਦੀਆਂ। ਸਤਿ ਸ੍ਰੀ ਅਕਾਲ ਬਾਈ ਜੀ, ਕੀ ਨਾਂ ਤੁਹਾਡਾ?
ਸਤਿ ਸ਼੍ਰੀ ਅਕਾਲ ਵੀਰੇ। ਮੇਰਾ ਨਾਮ ਵੀਰੇ ਗੁਰਪ੍ਰੀਤ, ਪਿੰਡ ਮੇਰਾ ਸੰਗਤਪੁਰਾ ਛੰਨਾ, ਅਤੇ ਵੀਰੇ ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ ਜੋ ਬਾਈ ਦੇ ਚੈਨਲ ਨਾਲ ਜੁੜੇ ਹੋਏ ਹੋ।
ਅੱਛਾ, ਹਾਂਜੀ, ਸਤਿ ਸ੍ਰੀ ਅਕਾਲ।
ਬਹੁਤ ਵਧੀਆ ਉਪਰਾਲਾ, ਬਾਈ ਹੇਮਕੁੰਟ ਸਾਹਿਬ ਦੀ ਯਾਤਰਾ ਕਰਕੇ ਆਇਆ। ਅਤੇ ਬਾਈ ਬਾਈ ਦੀ ਖਾਸ ਗੱਲ ਇਹ ਆ, ਚਲੋ ਮੈਂ ਬਾਈ ਤੋਂ ਪਹਿਲਾਂ ਇਕੱਲੇ ਘੁੱਦੇ ਨੂੰ ਦੇਖਦਾ YouTube 'ਤੇ, ਬਾਈ ਨੂੰ ਦੇਖਣ ਤਾਂ ਸ਼ੁਰੂ ਕੀਤਾ। ਬਾਈ ਸਿੰਪਲ ਆ, ਕੋਈ ਫੁਕਰੀ ਨਹੀਂ, ਜੋ ਹੈਗਾ ਨਹੀਂ ਲੋਕ ਹੈ ਐਕਚੁਅਲ 'ਚ ਕੁਛ ਹੁੰਦੇ ਨੇ, ਦਿਖਾਉਂਦੇ ਕੁਛ ਨੇ। ਬਾਈ ਆਪਦੇ ਘਰੇ ਵੀ ਗਿਆ, ਬਾਈ ਨੇ ਡੀਪਲੀ ਐਕਸਪਲੋਰ ਕੀਤਾ ਅਤੇ ਉਹਦੇ ਕਰਕੇ ਬਾਈ, ਚਲੋ ਬਾਈ ਦਾ ਬਲੋਗ ਦੇਖਦੇ ਹਾਂ, ਸਕੂਨ ਮਿਲਦਾ।
ਹਾਂ,
ਅਤੇ ਮਾਤਾ ਨੂੰ ਵੀ ਬਾਈ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਬੋਲਦੀ। ਅਤੇ ਬਾਈ ਦਾ ਸੁਭਾਅ ਯਾਰ ਬਹੁਤ ਚੰਗਾ। ਬਾਈ ਦਾ ਚੈਨਲ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ।
ਮਿਹਰਬਾਨੀ ਫਾਇਦਾ ਤਾਂ ਵਾਧੂ ਆ।
ਹਾਂ,
ਹਾਂਜੀ, ਆਪਾਂ ਵੀ ਲਵਾ ਦਿਓ ਹਾਜ਼ਰੀ ਬਾਈ।
ਹਾਂ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਮੈਂ ਜੀ ਪਹਿਲੀ ਵਾਰ ਹੀ ਮਿਲਿਆ ਬਾਈ ਨੂੰ, ਤੇ ਸਭ ਤੋਂ ਵਧੀਆ ਗੱਲ ਆ ਵੀ ਬਾਈ ਦਾ ਸੁਭਾਅ ਬਹੁਤ ਵਧੀਆ ਲੱਗਿਆ।
ਹਾਂ
ਨਹੀਂ ਅਗਲਾ ਪਹਿਲਾਂ ਤਾਂ ਗੋਲਦੀ ਨਹੀਂ ਹੈਗਾ ਵੀ ਆਪਾਂ ਨੂੰ ਕੋਈ ਮਿਲਣ ਆਉਂਦਾ ਨਾ ਆਉਂਦਾ।
ਮਿਹਰਬਾਨੀ,
ਬਾਈ ਨੇ ਦੂਰੋਂ ਸਾਨੂੰ ਦੇਖਿਆ, ਅਸੀਂ ਸਾਡੀ ਗੌਰੀ ਪੈ ਗਈ ਬਾਈ ਕਿ ਨਹੀਂ, ਉਹਦੀ ਅਸੀਂ ਵਾਪਸ ਆ ਗਏ। ਤੇ ਬਹੁਤ ਵਧੀਆ ਲੱਗਿਆ ਜੀ ਬਾਈ ਨੂੰ ਮਿਲ ਕੇ। ਤੇ ਬਾਕੀ ਬਾਈ ਨੂੰ ਆਲ ਦਾ ਬੈਸਟ, ਤੇ ਵਧੀਆ ਬਾਈ ਨੂੰ ਸਪੋਰਟ ਕਰੋ ਜੀ। ਬਹੁਤ ਵਧੀਆ ਉਪਰਾਲਾ ਬਾਈ। ਆਪਾਂ ਲਾ ਲਓ ਗੱਡੀਆਂ ਟ੍ਰੇਨਾਂ 'ਚ ਵੀ ਔਖਾ ਮੰਨਦੇ ਹਾਂ ਜਾਣ ਨੂੰ, ਬਾਈ ਨੇ ਸਾਈਕਲ 'ਤੇ ਸਫ਼ਰ ਕਰ ਰਿਹਾ। ਮੇਰੇ ਵੱਲੋਂ ਬਾਈ ਨੂੰ ਆਲ ਦਾ ਬੈਸਟ, ਬਹੁਤ ਵਧੀਆ ਵੀਰੇ।
ਸ਼ੁਕਰੀਆ ਵੀਰੇ। ਆ ਵਧੀਆ ਲੱਗਿਆ ਗੱਲਾਂ ਬਾਤਾਂ ਕਰਕੇ ਮਿੱਤਰੋ, ਧੰਨਵਾਦ ਭਾਈ।
ਧੰਨਵਾਦ ਵੀਰੇ। ਇੱਦਾਂ ਹੀ ਬਾਈ ਨੂੰ ਸਪੋਰਟ ਕਰਦੇ ਰਹੋ, ਚੜ੍ਹਦੀ ਕਲਾ 'ਚ ਰਹੇ ਬਾਈ, ਅਗਲਾ ਸਫ਼ਰ ਜਲਦੀ ਸ਼ੁਰੂ ਕਰੇ। ਆਪਾਂ ਤਾਂ ਬਾਈ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਹੁਣ ਚਲੋ ਆਦਤ ਬਣ ਗਈ, ਹੁਣ ਬਾਈ ਘਰ ਜਾ ਰਿਹਾ, ਹੁਣ ਐਵੇਂ ਹੋਈ ਜਾਂਦਾ ਵੀ ਹਾਂ ਬਾਈ ਅਗਲਾ ਸਫ਼ਰ ਸ਼ੁਰੂ ਕਰੇ।
ਠੀਕ ਜਰੂਰ ਬਾਈ, ਤੁਹਾਡੀਆਂ ਉਮੀਦਾਂ ਤੇ ਖਰੇ ਉਤਰਨ ਦੀ ਪੂਰੀ ਕੋਸ਼ਿਸ਼ ਕਰਾਂਗੇ।
ਠੀਕ ਹੈ ਵੀਰੇ, ਸਤਿ ਸ਼੍ਰੀ।
ਇੱਕ ਵਾਰੀ ਝੋਨੇ ਦੇ ਪੈਰ 'ਚ ਲਾ ਦਈਏ। ਤੇ ਆ ਬਾਈ ਹੋਰੇ ਸੇਵਾ ਪਾਣੀ ਵਾਲਾ ਕੰਮ ਅੱਜ ਆਪਣਾ ਫੁੱਲ ਹੋਈ ਜਾਂਦਾ, ਜਿਹੜਾ ਕੁਛ ਆਉਂਦਾਗਾ ਉਹ ਵੀ ਬਾਈ ਚੱਕੀ ਆਉਂਦਾ ਕੁਛ ਨਾ ਕੁਛ। ਤਾਂ ਧੰਨਵਾਦ ਬਾਈ ਤੁਹਾਡਾ ਇੰਨਾ ਕਾਸੇ ਵਾਸਤੇ ਤੇ ਧੰਨਵਾਦ ਇੰਨੇ ਮੋਹ ਪਿਆਰ ਵਾਸਤੇ। ਠੀਕ ਹੈ ਮਿੱਤਰਾ, ਸਤਿ ਸ੍ਰੀ ਅਕਾਲ ਬਾਈ। ਇੱਕ ਵੱਜ ਕੇ ਪਚਵੰਜਾ ਮਿੰਟਾਂ ਦਾ ਟਾਈਮ ਹੋ ਗਿਆ ਤੇ ਬਾਟ ਸੁੱਖ ਨਾਲ ਬਹੁਤ ਸੋਹਣੀ ਨਿਬੜੀ ਜਾਂਦੀ ਆ। ਦੋ ਘੰਟੇ ਮੀਂਹ ਨੇ ਜਿਹੀ ਜਿਹੀ ਖਲਾਰ ਪਾਈ ਸੀ, ਉਹ ਜਿਹਾ ਸੋਹਣਾ ਤੁਰੇ ਆਉਂਦੇ ਆ। ਦੁਪਹਿਰਾ ਨਹੀਂ ਕਿਤੇ ਢਾਲਿਆ, ਕੋਈ ਵੀਰ ਭਾਈ ਮਿਲ ਜਾਂਦਾ ਉੱਥੇ ਦਮ ਆ ਜਾਂਦਾ ਗਾ, ਪਾਣੀ ਪੀ ਕੇ ਫੇਰ ਤੁਰ ਪੈਂਦੇ ਆ। ਤੇ ਉਹ ਪੁਲ ਤੋਂ ਦੀ ਤਾਹਾਂ ਨੂੰ ਚੜ ਗਿਆ ਰੋਡ ਸੰਗਰੂਰ ਬਠਿੰਡਾ, ਤੇ ਆਪਾਂ ਪੁਲ ਦੇ ਨਾਲ ਥੱਲੇ ਥੱਲੇ ਨੂੰ ਮੁੜ ਗਏ ਸੁਨਾਮ ਮਾਨਸਾ ਵਾਲੇ ਪਾਸੇ ਨੂੰ। ਤੇ ਹੁਣ ਤੱਕ ਮੈਂ ਲਗਭਗ ਨੱਬੇ ਇਕਾਨਵੇਂ ਕਿਲੋਮੀਟਰ ਦਾ ਪੈਂਡਾ ਕੱਢ ਲਿਆ ਇੱਥੋਂ ਤੱਕ। ਸਮਾਂ ਇਸ ਵੇਲੇ ਬਾਈ ਤਿੰਨ ਵਜੇ ਦਾ ਹੋ ਗਿਆ ਤੇ ਆਪਾਂ ਬੈਠੇ ਆ ਘਰਾਚੋਂ ਤੇ ਆਹ ਬਾਈ ਲਵੇ ਦੁਕਾਨ ਤੇ। ਤੇ ਅੱਜ ਦਾ ਦੁਪਹਿਰ ਵਾਲਾ ਚਾਹ ਪਾਣੀ ਆਪਣਾ ਬਾਈ ਕੋਲੇ ਲਿਖਿਆ ਹੋਇਆ ਸੀਗਾ ਪਰਮਾਤਮਾ ਨੇ। ਤੇ ਬਾਈ ਵੀ ਆਪਾਂ ਨੂੰ ਤੜਕੇ ਦੇ ਟੈਲੀਫੋਨ ਕਰੀ ਜਾਂਦੇ ਸੀਗੇ ਤੇ ਕੱਲ੍ਹ ਦੇਖਦੇ ਅਸੀਂ ਤਾਂ ਮੱਥੇ ਦੇ ਹੱਥ ਧਰ ਕੇ ਡਿੱਕੀ ਜਾਂਦੇ ਆ ਤੇ ਉਡੀਕਣ ਕਿਹਨੇ ਲਾਏ ਸੀ? ਸਤਿ ਸ੍ਰੀ ਅਕਾਲ। ਆ ਨੌਜਵਾਨ ਕਹਿੰਦਾ ਡੈਡੀ ਇੱਧਰ ਦੀ ਆਉਣਗੇ ਭਾਈ ਤੇ ਆਪਾਂ ਨਿਗਾਹ ਰੱਖਾਂਗੇ। ਤੇ ਕਰਦੇ ਹਾਂ ਆਪਾਂ ਗੱਲ ਛੋਟੇ ਨੌਜਵਾਨ। ਕੀ ਨਾਂ ਤੇਰਾ?
ਮੇਰਾ ਨਾਮ ਰਿਦਮਪ੍ਰੀਤ ਸਿੰਘ ਜੀ।
ਰਿਦਮਪ੍ਰੀਤ ਸਿੰਘ, ਨਾਂ ਹੀ ਬੜਾ ਸੋਹਣਾ ਯਾਰ। ਕਿਹੜੀ ਕਲਾਸ 'ਚ ਪੜ੍ਹਦਾ?
ਮੈਂ ਸਿਕਸਥ ਏ ਜੀ।
ਸਿਕਸਥ, ਠੀਕ ਹੈ। ਬਲੌਗ ਸਾਰੇ ਦੇਖਦਾ ਵੀਰੇ?
ਹਾਂ, ਅਸੀਂ ਸਾਰੇ ਵਲੋਗ ਦੇਖਦੇ ਹੁੰਦੇ ਹਾਂ ਅਸੀਂ ਪੂਰੀ ਫੈਮਿਲੀ ਬੈਠ ਕੇ।
ਵਾਹ ਜੀ ਵਾਹ, ਠੀਕ ਹੈ। ਕੀ ਸੁਣਾਏਗਾ ਫਿਰ ਹੋਰ? ਠੀਕ ਹੈ। ਤੇ ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ, ਐਨ ਚੜ੍ਹਦੀ ਕਲਾ ਬਾਈ, ਤੁਸੀਂ ਦੱਸੋ?
ਹੋਰ ਜੀ ਠੀਕ ਹੋ ਜੀ? ਬਸ ਚੜ੍ਹਦੀ ਕਲਾ ਜੀ। ਅਸੀਂ ਤਾਂ ਬਸ ਐਂ ਐਂ ਮੰਨ ਕੇ ਚੱਲੋ ਜੀ, ਬਸ ਵਿਆਹ ਜਿੰਨਾ ਚਾਅ ਹੋਇਆ ਪਿਆ ਜੀ। ਤੁਸੀਂ ਮੈਨੂੰ ਆਪਾਂ ਨੂੰ ਤੁਸੀਂ ਮਿਲ ਗਏ ਜੀ, ਬਸ ਇਹ ਤੋਂ ਵੱਧ ਖੁਸ਼ੀ ਮੈਨੂੰ ਕਦੇ ਫੀਲ ਹੋਈ ਹੀ ਨਹੀਂ ਜੀ। ਬਸ ਇੰਨਾ ਹੀ ਕਹਿਣਾ ਚਾਹੁੰਦਾ ਜੀ।
ਧੰਨਵਾਦ ਤੁਹਾਡੇ, ਬਸ ਤੁਹਾਡੇ ਨਾਲ ਹੀ ਸਾਡੀ ਖੁਸ਼ੀ ਆ ਬਾਈ ਯਾਰ।
ਸਤਿ ਸ੍ਰੀ ਅਕਾਲ ਜੀ। ਹਾਂ, ਬਹੁਤ ਖੁਸ਼ੀ ਹੈ ਜੀ, ਅੱਜ ਤਾਂ ਬਹੁਤ ਖੁਸ਼ੀ ਹੈ ਜੀ।
ਮਿਹਰਬਾਨੀ ਬਾਈ ਜੀ, ਤੇ ਪ੍ਰਮਾਤਮਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਕਰਾਵੇ ਤੁਹਾਨੂੰ।
ਠੀਕ
ਤੇ ਹੁਣ ਸਾਨੂੰ ਦਿਓ ਇਜਾਜ਼ਤ।
ਠੀਕ
ਤੇ ਚਾਹ ਪਾਣੀ ਤੁਹਾਡਾ ਰਲਿਆ ਸੀ ਸਾਡੇ ਕਰਮਾਂ 'ਚ, ਪੀ ਲਿਆ। ਤੇ ਹੁਣ ਗੱਡੀ ਦੱਬਦੇ ਹਾਂ ਬਾਈ ਆਪਾਂ ਅੱਗੇ ਨੂੰ। ਸੁਨਾਮ ਵੀਰ ਦੇਖੀ ਜਾਂਦੇ ਆ, ਫਿਰ ਮੈਨੂੰ ਖੜਦੇ ਖੜਾਉਂਦੇ ਬਾਈ ਮੈਨੂੰ ਹੱਥ ਨਹੀਂ ਹੋ ਜੂਗਾ। ਮਾਨਸਾ ਤਰੇਹਠ ਕਿਲੋਮੀਟਰ ਪਿਆ ਇੱਥੋਂ ਹਲੇ। ਠੀਕ ਹੈ ਬਾਈ, ਸਤਿ ਸ੍ਰੀ ਅਕਾਲ।
ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਚੰਗਾ ਵੀ ਨੌਜਵਾਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਉਹ ਚੋਬਰ ਰਹਿ ਗਿਆ। ਕੀ ਨਾਮ ਬਾਈ ਤੇਰਾ? ਲਵਪ੍ਰੀਤ। ਤਗੜਾ ਇਹ ਬਾਈ ਵੀ ਇੱਥੇ ਕੰਮ ਕਰਦਾ ਤੁਹਾਡੇ ਕੋਲ?
ਹਾਂਜੀ ਹਾਂਜੀ, ਮੇਰੇ ਨਾਲ ਹੀ ਕੰਮ ਕਰ ਰਹੇ ਜੀ।
ਠੀਕ ਹੈ ਬਾਈ ਜੀ। ਚਾਰ ਵਜੇ ਦਾ ਸਮਾਂ ਤੇ ਗੱਡੀ ਨੇ ਬਰਾਬਰ ਆ ਕੇ ਐਨ ਆਪਣੇ ਬ੍ਰੇਕਾਂ ਮਾਰੀਆਂ। ਤੇ ਬਾਈ ਜੀ ਇੱਧਰੋਂ ਕੋਲ ਦੀ ਲੰਘੇ ਸੀ ਆਪਣੇ ਤੇ ਅੱਗੋਂ ਗੱਡੀ ਘੁਮਾ ਕੇ ਲਿਆਏ। ਇਹ ਸੁਨਾਮ ਤੋਂ ਨੇਗੇ ਤੇ ਬੜੇ ਚਾਅ ਨਾਲ ਟਾਕੀ 'ਚ ਉਤਰ ਕੇ ਮਿਲੇ ਆਪਾਂ ਨੂੰ ਤੇ ਫਿਰ ਜੱਫੀ ਪਾ ਕੇ ਤੇ ਗੱਲਾਂ ਬਾਤਾਂ ਦੱਸੀਆਂ। ਭਾਜੀ ਕਹਿੰਦੇ ਇੱਕ ਵੀ ਵਲੌਗ ਨਹੀਂ ਛੱਡੇਗਾ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਸਵਾਗਤ ਹੈ ਤੁਹਾਡਾ ਜੀ ਵਾਪਸ ਸਾਡੇ ਸ਼ਹਿਰ ਦੇ ਵਿੱਚ ਜੀ।
ਚੜ੍ਹਦੀ ਕਲਾ, ਮਿਹਰਬਾਨੀ ਜੀ, ਮਿਹਰਬਾਨੀ।
ਧੰਨਵਾਦ। ਆਪਾਂ ਭਾਜੀ ਸ਼ੁਰੂ ਤੋਂ ਪਹਿਲੇ ਦਿਨ ਤੋਂ, ਜਿੱਦਣ ਤੋਂ ਤੁਸੀਂ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਸ਼ੁਰੂ ਕੀਤੀ ਹੈ ਜੀ, ਪਹਿਲੇ ਦਿਨ ਤੋਂ ਜੀ ਹੁਣ ਤੱਕ ਆਪਾਂ ਤੁਹਾਡੇ ਸਾਰੇ ਬਲੌਗ ਇੱਕ ਵੀ ਮਿਸ ਨਹੀਂ ਕੀਤਾ।
ਹਾਂਜੀ, ਮਿਹਰ
ਬਦਰੀਨਾਥ ਜੀ ਸਾਰਾ ਕੁਝ ਅਸੀਂ ਕਿਵੇਂ ਰਸਤੇ ਕਿਵੇਂ ਤੁਸੀਂ ਦਿਖਾਏ, ਜਾਣਕਾਰੀ ਦਿੱਤੀ ਜੀ, ਕਿੱਥੇ ਕਿੱਥੇ ਰੁਕਣ ਦੀ ਥਾਂ ਬਣਾਈ, ਤੁਹਾਡੇ ਯਾਰ ਮਿੱਤਰ ਬਣੇ ਜੀ ਬਾਹਰਲੇ ਹੋਰ ਮਿੱਤਰ ਸਾਈਕਲਾਂ ਵਾਲੇ, ਯਾਨੀ ਬਹੁਤ ਵਧੀਆ ਲੱਗਿਆ ਜੀ।
ਹਾਂਜੀ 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 ਹਾਂਜੀ
ਹਰ ਇੱਕ ਮੈਂ ਵੀ ਖੁਦ ਪੰਜ ਛੇ ਵਾਰੀ ਗਿਆ ਜੀ ਸ਼੍ਰੀ ਹੇਮਕੁੰਟ ਸਾਹਿਬ, ਮਤਲਬ ਉਹ ਬਿਲਕੁਲ ਕਰੈਕਟ ਜਾਣਕਾਰੀ ਦਿੱਤੀ ਹੈ ਤੁਸੀਂ, ਕੋਈ ਇਹ ਫਾਲਤੂ ਨਹੀਂ ਵੀ ਹਾਂ ਇੱਦਾਂ ਜਾਂ ਬਾਅਦ ਘਟਾ, ਕੋਈ ਐਸੀ ਗੱਲ ਨਹੀਂ, ਬਹੁਤ ਵਧੀਆ ਲੱਗਿਆ ਜੀ।
ਹਾਂਜੀ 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 ਮਿਹਰਬਾਨੀ ਬਾਈ, ਮੈਨੂੰ ਵੀ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ।
ਹਾਂਜੀ ਹਾਂਜੀ, ਵਾਹ ਜੀ ਵਾਹ।
ਤਾਂ ਤੁਹਾਡੇ ਬਸ ਨਾਮ ਮੈਂ ਦੋ ਤਿੰਨ ਥਾਂ ਰੋਕਣਾ, ਇੱਥੋਂ ਫੋਨ ਹੋਰ ਆਈ ਜਾਂਦੇ ਆ।
ਅੱਛਾ ਅੱਛਾ ਭਾਜੀ,
ਤੇ ਬਸ ਮੈਂ ਬਸ ਹਨੇਰੇ ਹੁੰਦੇ ਹੀ ਪਹੁੰਚੂ ਬਈ ਮਾਨਸਾ ਆਉਣ ਵਾਲੇ, ਆਪਣਾ ਪੈਂਡਾ ਵੀ ਨਹੀਂ ਬਾਹਲਾ ਰਹਿ ਗਿਆ, ਤਾਂ ਕਰਕੇ ਫਿਰ ਸਾਰੇ ਸੱਜਣਾ ਮਿੱਤਰਾਂ ਨੂੰ ਮਿਲ ਕੇ ਜਾਵਾਂਗੇ। ਤੇ ਹਾਂਜੀ
ਨਾ ਨਾ ਬਿਲਕੁਲ ਭਾਜੀ, ਬੇਨਤੀ ਜੇ ਦੋ ਮਿੰਟ ਵੀ ਤੁਸੀਂ ਸਾਡੇ ਢਾਬੇ 'ਤੇ ਖੜੋ, ਸ਼ੇਰੋਂ ਕੈਂਚੀ ਆਪਣਾ ਢਾਬਾ ਜੀ, ਤਾਂ ਮਿਹਰਬਾਨੀ ਆ, ਬਹੁਤ ਸਾਨੂੰ ਵਧੀਆ ਲੱਗੂਗਾ ਜੀ।
ਹਾਂ, ਬਾਈ ਦਾ ਢਾਬਾ ਆਪਣਾ ਢਾਬਾ ਨਾਂ ਹੈਗਾ।
ਹਾਂਜੀ, ਸ਼ੇਰੋਂ ਕੈਂਚੀਆਂ ਸੁਨਾਮ ਜੀ।
ਠੀਕ ਹੈ, ਚੱਲ ਦੇਖਦਾ ਬਾਈ, ਮੈਂ ਕੋਸ਼ਿਸ਼ ਕਰੂੰਗਾ ਤੇ ਜੇ ਬਾਹਲਾ ਲੇਟ ਹੁੰਦਾ ਹੋਇਆ ਤਾਂ ਫਿਰ ਕੀ ਕਹਿਣਾਗਾ।
ਹਾਂਜੀ ਜ਼ਰੂਰ ਭਾਜੀ। ਨਾ ਨਾ, ਵਾਹ ਜੀ ਵਾਹ। ਫਿਰ ਵੀ ਕਦੀ ਲੰਘਦੇ ਟੱਪਦੇ ਅੱਗੇ ਪਿੱਛੇ ਕਦੀ ਵੀ ਹਨੇਰੇ ਸਵੇਰੇ ਤੇ ਰੋਕ ਕੇ ਜਾਣਾ ਜੀ, ਆਪਣਾ ਸਮਝ ਕੇ ਰੁਕਣਾ, ਕੋਈ ਐਸੀ ਗੱਲ।
ਜ਼ਰੂਰ ਬਾਈ ਜੀ, ਜੀ ਜ਼ਰੂਰ ਜ਼ਰੂਰ ਬਾਈ ਜੀ, ਜ਼ਰੂਰ। ਧੰਨਵਾਦ ਤੁਹਾਡਾ ਤੇ ਉੱਥੋਂ ਵਾਪਸ ਮੁੜ ਕੇ ਆਉਣ ਵਾਸਤੇ, ਤੇ ਵਧੀਆ ਲੱਗਿਆ ਵੀਰੇ ਗੱਲਬਾਤ ਕਰਕੇ।
ਵਾਹ ਜੀ ਵਾਹ ਜੀ ਵਾਹ ਜੀ ਵਾਹ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਸਾਢੇ ਚਾਰ ਵਜੇ ਦਾ ਵੇਲਾ ਹੋਇਆ ਤੇ ਮਾਨ ਆਪਾਂ ਸੁਨਾਮ ਦੇ ਲਵੇ ਲੱਗ ਗਏ ਤੇ ਥੋੜ੍ਹਾ ਜਿਹਾ ਅੱਗੇ ਜਾਂਦੇ ਹਾਂ ਤੇ ਉਹਦੀ ਕੋਈ ਨਾ ਬਾਈ ਕੋਈ ਨਾ ਕੋਈ ਬਾਈ ਮੋਹ ਦੀਆਂ ਪੰਡਾਂ ਭਰੀ ਖੜਾ ਹੁੰਦਾ ਗਾ। ਤੇ ਬਾਈ ਜੀ ਉਰੇ ਵੀ ਵਾਹਵਾ ਚਿਰ ਦੇ ਫੋਨ ਕਰੀ ਜਾਂਦੇ ਸੀਗੇ। ਸਤਿ ਸ੍ਰੀ ਅਕਾਲ ਬਾਈ ਜੀ,
ਭਾਜੀ ਸਤਿ ਸ਼੍ਰੀ ਅਕਾਲ, ਮੈਂ ਨਵਨੀਤ ਹੈ ਜੀ ਮੇਰਾ ਨਾਮ।
ਕੀ ਨਾਂ ਤੁਹਾਡਾ? ਨਵਨੀਤ।
ਹਾਂਜੀ ਹਾਂਜੀ ਹਾਂਜੀ।
ਹਾਂਜੀ
ਅਤੇ ਤੁਸੀਂ ਲੰਬਾ ਸਫ਼ਰ ਕੀਤਾ, ਮਹੀਨਾ ਡੇਢ ਮਹੀਨਾ ਹੋ ਗਿਆ ਤੁਹਾਨੂੰ ਦੇਖਦੇ ਨੂੰ ਅਸੀਂ, ਅਤੇ ਜਿਸ ਦਿਨ ਦੇ ਸਕੂਲੋਂ ਛੁੱਟੀਆਂ ਹੋਈਆਂ ਨੇ, ਤੁਹਾਨੂੰ ਇਹ ਦੇਖ ਰਹੇ ਹਾਂ।
ਹਾਂਜੀ, ਮਿਹਰਬਾਨੀ ਬਾਈ ਜੀ।
ਅਤੇ ਅਸੀਂ ਇਸ ਵਾਰ ਚੱਕਰ ਤਾਂ ਨਹੀਂ ਲੱਗਿਆ ਸਾਡਾ ਹੇਮਕੁੰਟ ਸਾਹਿਬ, ਪਰ ਤੁਸੀਂ ਸਾਡੇ ਦਰਸ਼ਨ ਕਰਵਾਤੇ ਅੱਜ ਇਸ ਵਾਰ।
ਵਾਹ ਜੀ।
ਅਤੇ ਬੇਟਾ ਕਹਿੰਦਾ ਕਹਿੰਦਾ ਅੰਕਲ ਵੀਰਾ ਜਦੋਂ ਆਊਗਾ, ਕਹਿੰਦਾ ਉਹਨਾਂ ਨੂੰ ਆਪਣੇ ਮਿਲਣਾ ਪਾਪਾ ਜ਼ਰੂਰੀ।
ਹਾਂਜੀ ਹਾਂਜੀ ਹਾਂਜੀ।
ਲੋ ਬੇਟੇ ਨਾਲ ਗੱਲ ਕਰੋ।
ਹਾਂਜੀ ਬਈ, ਸਤਿ ਸ਼੍ਰੀ ਅਕਾਲ।
ਕਿੰਨੇ ਕੁ ਟਾਈਮ ਦੇ ਖੜੇ ਸੀ?
ਆਹ ਹੋ ਗਈ ਅੱਧਾ ਘੰਟਾ ਖੜੇ ਨੂੰ ਜੀ, ਅਤੇ ਬਸ ਤੁਹਾਨੂੰ ਹੀ ਦੇਖ ਰਹੇ ਜੀ ਕਿ ਬਹੁਤ ਵਧੀਆ ਕੰਮ ਕਰ ਰਹੇ ਹੋ ਜੀ, ਕਿ ਤੁਸੀਂ ਇੰਨਾ ਦੂਰ ਲਾਇਆ ਗੇੜਾ, ਉੱਥੇ ਵੀਡੀਓ ਬਣਾ ਕੇ ਸਾਰਿਆਂ ਨੂੰ ਦਿਖਾ ਰਹੇ ਹੋ ਜੀ।
ਅੱਛਾ ਅੱਛਾ, ਠੀਕ ਹੈ। ਹਾਂਜੀ ਹਾਂਜੀ, ਮਿਹਰਬਾਨੀ ਬਾਈ ਜੀ।
ਹਾਂਜੀ।
ਬਹੁਤ ਸਾਰਾ ਪਿਆਰ ਸਤਿਕਾਰ ਤੁਹਾਡੇ ਵਾਸਤੇ ਬਾਈ, ਤੇ ਰੱਬ ਇਸੇ ਤਰ੍ਹਾਂ ਤੁਹਾਨੂੰ ਸਾਡੇ ਨਾਲ ਜੋੜੀ ਰੱਖੇ ਤੇ ਅਸੀਂ ਤੁਹਾਡੇ ਵਾਸਤੇ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਹੀਏ ਤੇ ਸੋਹਣੀਆਂ ਥਾਵਾਂ ਵਿਖਾਉਂਦੇ ਰਹੀਏ। ਮਿਹਰਬਾਨੀ ਬਾਈ ਜੀ, ਵਧੀਆ ਲੱਗੇ ਗੱਲਬਾਤ ਕਰਕੇ।
ਬਸ ਬਾਹਲਾ ਦਾ ਬੋਲਣਾ ਨਹੀਂ ਆਉਂਦਾ ਮੇਰੇ ਤਾਂ ਨਾ।
ਕੋਈ ਗੱਲ ਨਹੀਂ ਮਿੱਤਰਾ, ਜਿੰਨਾ ਕੁ ਤੈਨੂੰ ਲੋਟ ਲੱਗਿਆ ਉਹਨਾਂ ਕੁ ਬੋਲਣੀ। ਤੇ ਪੰਜ ਕੁ ਮਿੰਟਾਂ ਦੀ ਦੂਰੀ ਤੇ ਇੱਕ ਹੋਰ ਨੌਜਵਾਨ ਬਾਹਾਂ ਖਿਲਾਰੀ ਖੜਾ ਸੀਗਾ ਸੁਨਾਮ ਵਾਲੇ ਪੁਲ ਦੇ ਕੋਲੇ। ਕੀ ਹਾਲ ਆ ਮਿੱਤਰਾ?
ਵਧੀਆ ਵੀਰੇ, ਮੇਰਾ ਨਾਮ ਅਮਨਜੋਤ ਸਿੰਘ ਹੈ ਜੀ।
ਕੀ ਨਾਂ? ਅੱਛਾ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਜਿਹੜੇ ਬਈ ਨਾਲ ਜੁੜੇ ਹੋਏ ਨੇ ਅਲੱਗ-ਅਲੱਗ ਪਲੇਟਫਾਰਮਾਂ 'ਤੇ ਜੀ।
ਹਾਂ
ਬਈ ਵਧੀਆ ਸਾਈਕਲ 'ਤੇ ਯਾਤਰਾ ਕਰਕੇ ਆਏ ਨੇ ਹੇਮਕੁੰਟ ਸਾਹਿਬ ਦੀ।
ਠੀਕ ਹੈ ਮਿੱਤਰਾ, ਧੰਨਵਾਦ। ਸੰਗ ਦਾ ਚੋਬਰ ਥੋੜ੍ਹਾ ਜਿਹਾ ਪਿੱਛੇ ਵੀ ਖੈਰ ਕਈ ਚੋਬਰ ਸੰਗਦੇ ਸੀ, ਕਈ ਵੀਰ ਉਹ ਵੀਡੀਓ 'ਚ ਨਹੀਂ ਆਉਣਾ ਚਾਹੁੰਦੇ, ਚਲੋ ਉਹਨਾਂ ਦੀ ਬਣਾਉਂਦੇ ਨਹੀਂ ਆਪਾਂ, ਚੱਲ ਪੁੱਛ ਲੈਂਦੇ ਹੁੰਦੇ ਹੈਗੇ ਪਹਿਲਾਂ। ਤੇ ਮਿਹਰਬਾਨੀ ਮਿੱਤਰਾ, ਵਧੀਆ ਲੱਗਿਆ ਮਿਲ ਕੇ ਗੱਲਾਂ ਬਾਤਾਂ ਕਰਕੇ। ਤੇ ਹੁਣ ਮੈਨੂੰ ਆਗਿਆ ਦਿਓ, ਫਿਰ ਮੈਨੂੰ ਹਨੇਰਾ ਵਾਹਵਾ ਹੋ ਜੂ ਵੀਰੇ। ਠੀਕ ਹੈ ਬਾਈ। ਪੰਜ ਵਜੇ ਦਾ ਸਮਾਂ ਤੇ ਕਿੱਥੇ ਪਹੁੰਚ ਗਏ ਆਪਾਂ, ਤੇ ਹਲੇ ਸੁਨਾਮ ਹੀ ਆ ਭਾਈ, ਉਹ ਸ਼ਹੀਦ ਊਧਮ ਸਿੰਘ ਚੌਂਕ। ਤੇ ਆਹ ਸਾਹਮਣੇ ਜਿਹੜਾ ਮਿੱਤਰ ਖੜਾ ਤੇ ਮਿੱਤਰ ਦਾ ਨਾਂ ਤਾਰੀ ਆ ਭਾਈ, ਸ਼ੇਰੋਂ ਪਿੰਡ ਤੋਂ। ਤੇ ਮੈਂ ਜਦੋਂ ਪਹਿਲਾ ਟਰੈਕ ਕਰਿਆ ਸੀਗਾ ਤੇ ਉਦੋਂ ਇਹ ਮਿੱਤਰ ਉਸੇ ਟਰੈਕ ਤੋਂ ਉਦੋਂ ਦਾ ਮਿੱਤਰ ਬਣਿਆ ਹੋਇਆ ਹੈਗਾ। ਤੇ ਬੜੇ ਚਿਰਾਂ ਬਾਅਦ ਮਿਲੇ ਇਹਨੂੰ, ਜਦੋਂ ਸਟੋਰੀ ਦਾ ਪਤਾ ਲੱਗਿਆ ਸੁਨਾਮ ਵਾਲੀ ਦਾ, ਤੇ ਇਹਨੇ ਭੱਜ ਕੇ ਮੈਨੂੰ ਫੋਨ ਟੈਲੀਫੋਨ ਲਾਇਆ। ਤੇ ਆ ਸ਼ੇਰੋਂ ਹਾਲਾਂਕਿ ਅੱਗੇ ਆ ਤੇ ਇਹ ਅੱਗੇ ਨੂੰ ਭੱਜਿਆ ਆਇਆ ਮੇਰੇ ਵੱਲ ਨੂੰ, ਕਹਿੰਦਾ ਬਈ ਮੈਂ ਛੇਤੀ ਛੇਤੀ ਮਿਲਣਾ ਗਾ। ਚੱਲ ਉਹ ਖਿੱਚ ਜੀ ਹੁੰਦੀ ਆ ਕਿ ਬਈ ਦਿਲਾਂ ਵਾਲਾ ਮੋਹ ਪਿਆਰ ਜਾਣਾ ਵੀ ਚਿਰਾਂ ਬਾਅਦ ਮਿਲੇ ਹੈਗੇ। ਘੈਂਟ ਆ ਮਿੱਤਰਾ,
ਵਧੀਆ ਬਾਈ ਵਧੀਆ ਐਨ, ਤੁਸੀਂ ਦੱਸੋ?
ਤੇ ਵਧੀਆ ਐਨ ਰਾਜੀ ਖੁਸ਼ੀ ਕਰੇ ਸਾਰੇ।
ਸਭ ਠੀਕ ਠਾਕ ਬਾਈ।
ਤਿਆਰੀਆਂ ਝੋਨੇ ਦੀਆਂ ਕਿਹੜਾ ਲਾ ਰਹੇ ਫਿਰ ਵੀ?
ਤੇ ਉਹਨਾਂ ਦੀਆਂ ਤਿਆਰੀਆਂ ਨੇ ਫੁੱਲ। ਬੱਚੇ ਚੁਤਾਲੀ ਹੋ ਆਪਣੇ ਤਾਂ।
ਠੀਕ ਹੈ।
ਹਾਂ
ਤੇ ਏਰੀਏ ਦੇ ਹਿਸਾਬ ਨਾਲ ਅੱਡੋ ਅੱਡੀ ਹੈ ਨਾ ਉਹ ਹੁੰਦਾ ਥੋੜ੍ਹਾ ਥੋੜ੍ਹਾ ਪੰਜਾਹ ਸੱਠ ਕਿਲੋਮੀਟਰ ਦੇ ਏਰੀਏ 'ਚ ਉਰੇ ਪਰੇ ਉਹ ਇੱਕ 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 ਬੀਜਾ ਚੱਲਦਾ ਹੁੰਦਾ ਨਾ।
ਹਾਂ, ਫਰਕ ਪੈਂਦਾ ਰਹਿੰਦਾ। ਹਾਂ ਚੱਲ,
ਚੱਲ ਵਧੀਆ ਹੈਗਾ, ਉਹ ਵੀ ਘੈਂਟ ਹੈਗਾ, ਸਾਡੇ ਵਾਲੇ ਪਾਸੇ ਵੀ ਹੈਗਾ, ਐਂ ਤਾਂ ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਘੁੰਮਣ ਫਿਰਨ ਨਹੀਂ ਗਿਆ ਮਿੱਤਰਾ, ਹੁਣ ਖਾਸਾ ਟਾਈਮ ਹੋ ਗਿਆ।
ਹੁਣ ਮੈਨੂੰ ਹੋ ਗਿਆ ਵਾਹਵਾ ਟਾਈਮ, ਬਸ ਐਤਕੀ ਸਰਦੀਆਂ ਸ਼ੁਰੂ ਕਰ ਦਾਂਗੇ ਦੁਬਾਰੇ।
ਹਾਂ ਠੀਕ ਹੈ।
ਹਾਂ।
ਤੇ ਚੱਲ ਲੋਟ ਆ, ਖਾਸ ਖਬਰ ਸੁਣਾਏਗਾ ਕੋਈ?
ਖਾਸ ਖਬਰ ਤਾਂ ਫਿਲਹਾਲ ਤਾਂ ਗਰਮੀ ਹੋਈ ਆ, ਹੋਰ ਤਾਂ ਕੋਈ ਨਹੀਂ।
ਠੀਕ ਹੈ ਮਿੱਤਰਾ। ਹਾਂਜੀ, ਕੀ ਨਾਂ?
ਠੀਕ ਹੈ ਜੀ। ਗੁਰਨੂਰ ਸਿੰਘ ਸਿੱਧੂ।
ਗੁਰਨੂਰ ਸਿੰਘ, ਠੀਕ ਹੈ। ਮੈਨੂੰ ਜਾਣਦਾ ਸੀ?
ਹਾਂਜੀ।
ਨਹੀਂ ਜਾਣਦਾ ਸੀ ਨਾ? ਮੈਨੂੰ ਪਤਾ ਸੀ ਭਾਈ ਇਹ ਨਹੀਂ ਜਾਣਦਾ। ਉਹ ਕੀ ਹੋ ਗਿਆ। ਚੱਲ ਠੀਕ ਹੈ ਮਿੱਤਰਾ ਤਾਰੀ, ਵਧੀਆ ਲੱਗਿਆ ਭਰਾ ਗੱਲਾਂ ਬਾਤਾਂ ਕਰਕੇ, ਤੇ ਮਿਲਦੇ ਆ ਕਿਸੇ ਟਰੈਕ ਟਰੂਕ ਤੇ ਜਾਂ ਕਿਤੇ ਤੁਰਦੇ ਫਿਰਦੇ।
ਓਕੇ ਵੀਰੇ, ਠੀਕ ਹੈ। ਹਾਂ, ਬਸ ਮਿਲਦੇ ਆ। ਹਾਂ।
ਠੀਕ ਹੈ ਬਾਈ ਜੀ। ਬੱਲੇ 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 ਬੱਲੇ, ਪਿੰਡਾਂ ਵਾਲੇ ਹਿਸਾਬ ਤੇ ਇਹਦੇ ਦੇਸੀ ਖਾਣਾ ਅੱਜ ਤੇਤੀ ਚੌਂਤੀ ਦਿਨਾਂ ਬਾਅਦ ਮਿਲਿਆ ਗਾ, ਤੇ ਅੱਜ ਖਾਵਾਂਗੇ ਢਿੱਡ ਭਰ ਕੇ। ਤੇ ਕਿੱਥੇ ਪਹੁੰਚੇ ਆ ਭਾਈ? ਪ੍ਰਾਹੁਣਾ ਸਾਹਿਬ ਲਵੇ, ਇੱਥੇ ਆ ਮਾਨਸਾ ਕੈਂਚੀਆਂ ਤੇ, ਤੇ ਮਾਸੀ ਦਾ ਜਮਾਈ ਆ ਭਾਈ, ਜਿਹਨੂੰ ਵੱਡੇ ਮੰਮੀ ਕਹਿੰਦੇ ਹੁੰਦੇ, ਜਿਹੜੇ ਵੀਰ ਪੁਰਾਣੇ ਜੁੜੇ ਉਹਨਾਂ ਦਾ ਪਤਾ ਸਾਰਿਆਂ ਨੂੰ। ਤੇ ਬੁਲਾ ਭਾਈ ਫਤਿਹ ਪ੍ਰਾਹੁਣਾ ਸਾਹਿਬ। ਸਤਿ ਸ੍ਰੀ ਅਕਾਲ ਭਾਈ ਪ੍ਰਾਹੁਣੇ ਸਾਹਿਬ ਵੱਲੋਂ। ਐ ਲੈ ਅੱਜ ਕੱਢਾਂਗੇ ਕੁੱਖਾਂ ਜਿਹੜੀਆਂ ਮਹੀਨੇ ਦੀ ਭੁੱਖ ਵਸੀ ਹੋਈ ਆ, ਅੱਜ ਨਿਕਲੂਗੀ। ਬਾ ਮੈਂ ਬਾਅਦ ਚ ਪੀਊਂਗਾ। ਹਾਂ ਬਾਈ, ਜੱਟ ਖਾ ਕੇ ਸੱਤ ਅੱਠ ਰੋਟੀਆਂ ਮਗਰ ਮੱਛ ਵਾਂਗੂ। ਤੇ ਸਮਾਂ ਬਈ ਇਸ ਵਕਤ ਸਾਢੇ ਨੌ ਵਜੇ ਦਾ ਹੋ ਗਿਆ, ਤੇ ਬਹੁਤ ਸੋਹਣਾ ਰਿਹਾ ਅੱਜ ਦਾ ਦਿਨ। ਅੱਜ ਦੇ ਦਿਨ ਆਪਾਂ ਵੀ ਸਾਰਿਆਂ ਤੋਂ ਲੰਮਾ ਸਫ਼ਰ ਕੱਢਿਆ, ਮਤਲਬ ਇਸ ਇਸ ਯਾਤਰਾ ਦਾ। ਇੱਕ ਸੌ ਸੱਠ ਕਿਲੋਮੀਟਰ ਚੱਲੇ, ਇੱਕ ਸੌ ਸੱਠ ਕਿਲੋਮੀਟਰ, ਤੇ ਬਹੁਤ ਸਾਰੇ ਵੀਰ ਭਾਈ ਮਿਲੇ, ਜਿੰਨੇ ਵੀ ਭਰਾ ਮਿਲੇ ਸਾਰਿਆਂ ਦਾ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਆ। ਜਿਹੜੇ ਵੀਰ ਰਹਿ ਗਏ ਜਾਂ ਜਿਨ੍ਹਾਂ ਨੂੰ ਕਿਹਾ ਸੀ ਮੈਂ ਪਟਿਆਲੇ ਆਊਂ, ਪਟਿਆਲੇ ਵੀ ਉਡੀਕਦੇ ਰਹੇ ਬਈ ਕੋਈ ਗੱਲ ਨਹੀਂ, ਆਪਾਂ ਰੱਬ ਸੁੱਖ ਰੱਖੇ ਕਦੇ ਫੇਰ ਸਹੀ। ਅਤੇ ਕੁਛ ਮੀਂਹ ਪੈਂਦਾ ਰਿਹਾ, ਮੀਂਹ ਪੈਂਦੇ 'ਚ ਵੀ ਬਹੁਤ ਫੋਨ ਆਉਂਦੇ ਰਹੇ ਉਦੋਂ, ਬਸ ਮੈਥੋਂ ਇੱਕ ਦੋ ਫੋਨ ਵੀ ਨਹੀਂ ਚੱਕੇ ਗਏ ਉਦੋਂ, ਮੈਂ ਬੈਗ 'ਚ ਪਾਤਾ ਸੀਗਾ ਫੋਨ ਬਈ, ਅਤੇ ਮੀਂਹ ਪੈਂਦੇ 'ਚ ਮੈਂ ਚੱਲਦਾ ਰਿਹਾ। ਅਤੇ ਕੁੱਲ ਮਿਲਾ ਕੇ ਬਹੁਤ ਸੋਹਣਾ ਰਿਹਾ ਦਿਨ, ਮੈਂ ਖਿੱਚ ਕੇ ਸਫ਼ਰ ਕੱਢਿਆ, ਕਿਉਂਕਿ ਕਿਤੇ ਖੜ੍ਹ ਜਾਂਦੇ ਸੀ ਦਸ ਪੰਦਰਾਂ ਵੀਹ ਮਿੰਟ, ਅੱਧਾ ਘੰਟਾ, ਉਹ ਨੋਰਮਲ ਗੱਲ ਹੋ ਜਾਂਦੀ ਸੀ, ਗੱਲਾਂ ਗੱਲਾਂ 'ਚ ਗੱਲ ਲੰਮੀ ਹੋ ਜਾਂਦੀ ਸੀਗੀ। ਅਤੇ ਲੋਟ ਆ ਮਾਹੌਲ। ਇੱਥੋਂ ਕੱਲ੍ਹ ਜਾਊਂਗਾ ਪਿੰਡ ਆਪਣੇ ਅਤੇ ਦਿਖਾਉਂਦੇ ਹਾਂ ਫਿਰ ਤੁਹਾਨੂੰ ਪਿੰਡ ਵਾਲਾ ਮਾਹੌਲ। ਚੱਲ ਬਹੁਤ ਸਾਰੇ ਵੀਰ ਯਾਦ ਕਰ ਰਹੇ ਸੀ ਜਿਹੜੇ ਪੁਰਾਣੇ ਜੁੜੇ ਹੋਏ ਆ, ਅਤੇ ਨਵਿਆਂ ਨੂੰ ਵੀ ਆਪਾਂ ਆ ਪਿੰਡ ਵਾਲੀ ਗੱਲਬਾਤ ਸਾਰੀ ਦਿਖਾਉਂਦੇ ਹਾਂ, ਪਿੰਡ ਦਿਖਾਉਂਦੇ ਹਾਂ ਜਾ ਕੇ। ਅਤੇ ਇਸੇ ਦੇ ਨਾਲ ਧੰਨਵਾਦ ਆ ਤੁਹਾਡਾ ਸਾਰੇ ਵੀਰਾਂ ਭੈਣਾਂ ਦਾ ਜਿਹੜੇ ਸਮਾਂ ਕੱਢ ਕੇ ਪਰਿਵਾਰਾਂ ਸਮੇਤ ਬੈਠ ਕੇ ਵੀਡੀਓ ਨੂੰ ਵੇਖਦੇ ਹੋ, ਅਤੇ ਜੁੜੇ ਰਹੋ ਚੈਨਲ ਦੇ ਨਾਲ। ਮਿਲਦੇ ਹਾਂ ਕੱਲ੍ਹ ਨੂੰ ਸਵੇਰੇ ਸੱਤ ਵਜੇ ਇੱਕ ਨਵੇਂ ਬਲੌਗ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ। ਸਤਿ ਸ੍ਰੀ ਅਕਾਲ ਜੀ।